ਚੀਜ਼ਾਂ ਬਣਾਉਂਦੇ ਨੇ ਵੱਖਰੀਆਂ ਵੱਖਰੀਆਂ, ਐਕਚੁਅਲ 'ਚ ਹੈ ਕੀ ਤੇ ਕਿੰਨੇ ਪ੍ਰਕਾਰ ਦੀਆਂ ਚੀਜ਼ਾਂ ਹੈ?
ਸਪਰਾਊਟ ਆ ਗਏ, ਦੋ ਤਿੰਨ ਪ੍ਰਕਾਰ ਦੇ ਹੋ ਗਏ, ਅਤੇ ਰੋਲ ਆ ਗਏ, ਸੈਂਡਵਿਚ ਆ ਗਏ। ਉਹ 'ਚ ਆਪਾਂ ਤੇਲ ਨਹੀਂ ਵਰਤਦੇ ਜੀ।
ਟ੍ਰੇਨਿੰਗ ਕਿੱਥੋਂ ਲਈ ਜੇ, ਜਾਣਕਾਰੀ ਇਹ ਕਿੱਥੋਂ ਪ੍ਰਾਪਤ ਕੀਤੀ ਵੀ ਇਹ ਬਣਾਉਣਾ ਚਾਹੀਦਾ? ਜਿਵੇਂ ਆਪਣੇ ਖਾਸ ਕਰ ਜਿਹੜੇ ਪੰਜਾਬੀ ਆ, ਉਹ ਇਸ ਤਰ੍ਹਾਂ ਦਾ ਕੰਮ ਆ ਜਿਹੜਾ ਤੁਸੀਂ ਕਰ ਰਹੇ ਹੋ, ਇਸ ਤਰ੍ਹਾਂ ਦਾ ਘੱਟ ਕਰਨਾ ਪਸੰਦ ਕਰਦੇ ਆ, ਕੀ ਕਾਰਨ ਮੰਨਦੇ ਹੋ?
ਆਪਣੇ ਪੰਜਾਬੀ ਕੁਛ ਤਾਂ ਜੀ ਸੰਗ ਮੰਨਦੇ ਨਾ, ਨਾਲ ਦੇ ਦੋਸਤ ਮਿੱਤਰ ਕਹਿ ਦਿੰਦੇ ਨੇ, ਯਾਰ ਤੂੰ ਇਹ ਕੀ ਕੰਮ ਕਰਨ ਲੱਗ ਗਿਆ, ਇਹ ਕੀ ਆ ਉਹ ਆ।
ਰਿਸਪੌਂਸ ਕਿਹੋ ਜਿਹਾ ਮਿਲਿਆ ਜਾਂ ਲੋਕਾਂ ਨੇ ਸਹਿਯੋਗ ਕਿੰਨਾ ਕੁ ਦਿੱਤਾ? ਕਿਸ ਟਾਈਪ ਦੇ ਲੋਕ, ਨੌਜਵਾਨ ਪੀੜ੍ਹੀ ਆਉਂਦੀ ਆ, ਬਜ਼ੁਰਗ ਆਉਂਦੇ ਆ ਜਾਂ ਵਿਚਾਲੜਾ ਮੇਲ ਆਉਂਦੇ ਆ? ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕੀਤੀ, ਇਹ ਵੀ ਲੱਗਦਾ ਆਉਣ ਵਾਲੇ ਸਮੇਂ 'ਚ ਚਿੰਤਾ ਦਾ ਵਿਸ਼ਾ, ਜਿਵੇਂ ਨੌਜਵਾਨ ਪੀੜ੍ਹੀ ਪ੍ਰਵਾਸ ਕਰ ਰਹੀ ਆ ਤੇ ਉਹ ਇੱਧਰ ਆ ਰਹੇ ਨੇ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਇੱਕ ਪਾਸੇ ਸਾਇੰਸ ਨੇ ਬਹੁਤ ਤਰੱਕੀ ਕਰ ਲਈ ਆ, ਪਰ ਦੂਸਰੇ ਪਾਸੇ ਬਿਮਾਰੀਆਂ ਵਿੱਚ ਲਗਾਤਾਰ ਵਾਧਾ ਹੋ ਰਿਹਾ। ਨਵੀਆਂ-ਨਵੀਆਂ ਬਿਮਾਰੀਆਂ ਆਉਂਦੀਆਂ ਨੇ ਤੇ ਉਹਨਾਂ ਤੇ ਰਿਸਰਚ ਵੀ ਚੱਲਦੀ ਰਹੀ ਹੈ। ਜੇ ਬਠਿੰਡਾ ਦੇ ਆਸ-ਪਾਸ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਏਮਜ਼ ਵਰਗੇ ਹਸਪੀਟਲ, ਵੱਡੇ-ਵੱਡੇ ਇੰਸਟੀਚਿਊਟ ਖੁੱਲ੍ਹ ਗਏ ਨੇ, ਕਿਉਂਕਿ ਬਿਮਾਰੀਆਂ ਬਹੁਤ ਜ਼ਿਆਦਾ ਨੇ। ਕੈਂਸਰ ਵੀ ਇਸ ਏਰੀਏ 'ਚ ਬਹੁਤ ਜ਼ਿਆਦਾ, ਉਹਦੇ ਵੱਖ-ਵੱਖ ਤਰ੍ਹਾਂ ਦੇ ਕਾਰਨ ਦੱਸੇ ਜਾ ਰਹੇ ਨੇ। ਪਰ ਨਾਲ ਦੀ ਨਾਲ ਇਸ ਗੱਲ 'ਤੇ ਖਾਸ ਕਰ ਜਿਹੜੇ ਬੁੱਧੀਜੀਵੀ ਚਰਚਾ ਕਰਦੇ ਨੇ ਕਿ ਜਿਹੜਾ ਤੁਹਾਡਾ ਖਾਣ ਪੀਣ ਆ, ਉਹਦੇ ਵਿੱਚ ਇਹ ਜਿਹੜੀ ਵੱਡੀ ਗਿਰਾਵਟ ਆ ਚੁੱਕੀ ਆ, ਫਾਸਟ ਫੂਡ ਕਰਕੇ ਜਿਹੜੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਜਾਂ ਨਵੀਆਂ ਨਵੀਆਂ ਬਿਮਾਰੀਆਂ ਆ ਚੁੱਕੀਆਂ, ਸਾਨੂੰ ਖਾਣ ਪੀਣ 'ਚ ਸੁਧਾਰ ਕਰਨਾ ਪਵੇਗਾ। ਜਿਸ ਨੂੰ ਲੈ ਕੇ ਜਿੱਥੇ ਅਸੀਂ ਦਾਦੀ ਪੋਤੀ ਪਾਰਕ ਦੇ ਨਜ਼ਦੀਕ ਪਹੁੰਚੇ ਹਾਂ, ਉੱਥੇ ਹੀ ਇੱਕ ਨੌਜਵਾਨ ਵੱਲੋਂ ਵੱਖਰੀ ਤਰ੍ਹਾਂ ਦਾ ਕੰਮ ਕੀਤਾ ਗਿਆ। ਪਹਿਲਾਂ ਤਾਂ ਸ਼ਲਾਘਾਯੋਗ ਆ, ਕਿਉਂਕਿ ਜਿਹੜੇ ਪੰਜਾਬੀ ਖਾਸ ਕਰ ਨੌਜਵਾਨ ਆ, ਉਹ ਕੰਮ ਕਰਨ ਤੋਂ ਬੜੀ ਸ਼ਰਮ ਮਹਿਸੂਸ ਕਰਦੇ ਆ, ਵਿਦੇਸ਼ਾਂ ਵੱਲ ਕੂਚ ਕਰ ਦਿੰਦੇ ਆ। ਉੱਥੇ ਭਾਵੇਂ ਜਿਸ ਤਰ੍ਹਾਂ ਦੇ ਮਰਜ਼ੀ ਹੋਣ, ਕੰਮ ਕਰਨੇ ਪੈਂਦੇ ਨੇ, ਪਰ ਉਹ ਕਰਨ ਨੂੰ ਤਿਆਰ ਹੋ ਜਾਂਦੇ ਨੇ। ਬਾਕੀ ਬਹੁਤ ਮਜਬੂਰੀ ਵੀ ਹੈ ਕਿ ਕਿਉਂਕਿ ਬੇਰੁਜ਼ਗਾਰੀ ਹੈ, ਉਸ ਕਾਰਨ ਕੰਮ ਨਹੀਂ ਮਿਲਦੇ, ਵੱਖਰੇ ਵੱਖਰੇ ਤਰ੍ਹਾਂ ਦੇ ਕਾਰਨ ਨੇ। ਪਰ ਨੌਜਵਾਨ ਵੱਲੋਂ ਇਹ ਇੱਕ ਤਰ੍ਹਾਂ ਦਾ ਜਿਹੜਾ ਨਵੇਂ ਤਰੀਕੇ ਦਾ ਜਿਹੜਾ ਕੰਮ ਕੀਤਾ ਗਿਆ, ਖਾਣ ਪੀਣ ਦਾ ਸਮਾਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਅਹ ਕੀ ਨਾਮ ਹੈ ਜੀ ਤੁਹਾਡਾ?
ਆਪਣਾ ਨਾਮ ਗੁਰਪ੍ਰੀਤ ਸਿੰਘ ਜੀ।
ਅਹ ਗੁਰਪ੍ਰੀਤ ਸਿੰਘ ਜੀ, ਕਿਹੜਾ ਏਰੀਆ ਤੁਹਾਡਾ?
ਮੇਰਾ ਮਾਨਸਾ ਜ਼ਿਲ੍ਹਾ ਜੀ, ਪਿੰਡ ਰਾੜਾ, ਮਾਨਸਾ ਜ਼ਿਲ੍ਹੇ 'ਚ ਇੱਕ ਛੋਟਾ ਜਿਹਾ ਪਿੰਡ ਆ ਜੀ।
ਅੱਛਾ, ਜਿਹੜਾ ਇਹ ਤੁਸੀਂ ਅਹ, ਚੀਜ਼ਾਂ ਬਣਾਉਂਦੇ ਨੇ ਵੱਖਰੀਆਂ ਵੱਖਰੀਆਂ, ਐਕਚੁਅਲ 'ਚ ਹੈ ਕੀ ਤੇ ਕਿੰਨੇ ਪ੍ਰਕਾਰ ਦੀਆਂ ਚੀਜ਼ਾਂ ਹੈ?
ਇਹ ਆਪਣੇ ਕੋਲੇ ਕਾਫੀ ਪ੍ਰਕਾਰ ਦੀਆਂ ਚੀਜ਼ਾਂ ਨੇ, ਜਿਵੇਂ ਜੀ ਸਪਰਾਊਟ ਆ ਗਏ, ਦੋ ਤਿੰਨ ਪ੍ਰਕਾਰ ਦੇ ਹੋ ਗਏ, ਅਤੇ ਰੋਲ ਆ ਗਏ, ਸੈਂਡਵਿਚ ਆ ਗਏ। ਉਹ 'ਚ ਆਪਾਂ ਤੇਲ ਨਹੀਂ ਵਰਤਦੇ ਜੀ, ਪਾਣੀ ਨਾਲ ਹੀ ਬੋਇਲ ਕਰਕੇ ਸਬਜ਼ੀਆਂ ਅਤੇ ਉਹ ਕਰਦੇ ਹਾਂ। ਬਾਕੀ ਜੂਸ ਆ ਗਏ ਜੀ, ਜਿਵੇਂ ਸਬਜ਼ੀਆਂ ਦੇ, ਖੀਰੇ ਦਾ ਆ ਗਿਆ, ਲੌਕੀ ਦਾ ਆ ਗਿਆ, ਚਿੱਟੇ ਪੇਠੇ ਦਾ, ਅੰਬ ਹਲਦੀ ਹੋ ਗਈ, ਜਵੈਣ ਹੋ ਗਈ, ਇਹ ਚੀਜ਼ਾਂ ਦੇ ਸਾਰਿਆਂ ਦੇ ਜੂਸ ਕੱਢ ਕੇ ਅਲੱਗ-ਅਲੱਗ ਬਿਮਾਰੀਆਂ ਦੇ ਇਲਾਜ ਹੁੰਦੇ ਨੇ ਜੀ।
ਅਹ ਕਿੰਨੀਆਂ ਕੁ ਬਿਮਾਰੀਆਂ ਦਾ ਇਲਾਜ ਹੁੰਦਾ ਤੇ ਕਿਵੇਂ ਸੋਚਿਆ ਵੀ ਇਹ ਕੰਮ ਕਰਨਾ ਚਾਹੀਦਾ?
ਇਹ ਜੀ ਤਲੀਆਂ ਫਲੀਆਂ ਚੀਜ਼ਾਂ ਤੋਂ ਦੂਰ ਸੀ ਪਹਿਲਾਂ ਮੇਰਾ, ਮੈਂ ਆਪ ਵੀ ਦੂਰ ਸੀਗਾ, ਅਤੇ ਜੇ ਆਪਾਂ ਉਹ ਚੀਜ਼ ਚਲਾਉਂਦੇ ਫਿਰ ਬੱਚੇ ਖਾਂਦੇ ਜੀ ਤਲੀਆਂ ਚੀਜ਼ਾਂ। ਉਹਦਾ ਮਨ ਜਿਹੇ 'ਚ ਇਹੀ ਸੋਚਿਆ ਵੀ ਕੋਈ ਤਲੀ ਚੀਜ਼ ਨਾ ਹੋਵੇ ਜੀ। ਅਤੇ ਜਿਵੇਂ ਬਿਮਾਰੀਆਂ ਹੋ ਗਈਆਂ, ਜਿਵੇਂ ਤੇਜ਼ਾਬ ਬਣਦਾ ਜਾਂ ਕੋਈ ਪੇਟ ਦੀ ਸਮੱਸਿਆ ਜੀ, ਜਾਂ ਕੋਈ ਲੀਵਰ ਦੀ ਸਮੱਸਿਆ ਆ ਗਈ ਜੀ, ਇਹ ਚੀਜ਼ਾਂ ਦਾ ਇਲਾਜ ਹੈਗੇ ਨੇ ਜੀ ਆਪਣੇ ਕੋਲ।
ਅਹ ਇਹਦੇ ਵਿੱਚ ਕੋਈ ਹੋਰ ਅ, ਚੀਜ਼ ਤਾਂ ਨਹੀਂ ਵਰਤਦੇ? ਜਿਵੇਂ ਫਾਸਟ ਫੂਡ ਦੇ ਵਿੱਚ ਆ ਬਿਮਾਰੀਆਂ ਵੀ ਲੱਗਦੀਆਂ, ਪਰ ਬਹੁਤ ਚੀਜ਼ਾਂ ਇਹੋ ਜਿਹੀਆਂ ਵਰਤੀਆਂ ਜਾਂਦੀਆਂ ਜਿਹਦਾ ਜਾਂ ਅਗਾਂਹ ਜਾ ਕੇ ਨੁਕਸਾਨ ਹੁੰਦਾ। ਅ, ਤੁਹਾਡੇ ਵੱਲੋਂ ਸਾਰੀਆਂ ਜਿਹੜੀਆਂ ਚੀਜ਼ਾਂ ਔਰਗੈਨਿਕ ਹੀ ਵਰਤੀਆਂ ਜਾਂਦੀਆਂ?
ਸਾਰੀਆਂ ਦੇਸੀ ਚੀਜ਼ਾਂ ਹੀ ਵਰਤੀਆਂ ਜਾਂਦੀਆਂ ਆਪਣੀਆਂ ਜੀ, ਖੇਤਾਂ 'ਚੋਂ ਹੀ ਆਉਂਦੀਆਂ ਨੇ, ਇੱਥੇ ਸਬਜ਼ੀ ਮੰਡੀ 'ਚ ਹੀ ਲੈਂਦੇ ਹਾਂ ਆਪਾਂ। ਅਤੇ ਜਿਵੇਂ ਹੁਣ ਛੋਲੇ ਆ ਗਏ, ਉਹ ਦੇਸੀ ਆ ਗਏ ਜੀ, ਕੋਈ ਇਹਦੇ 'ਚ ਕੋਈ ਸਾਈਡ ਇਫੈਕਟ ਨਹੀਂ ਗਾ ਜੀ। ਅਤੇ ਮੂੰਗੀ ਆ ਗਈ, ਮਸਰ ਆ ਗਈ, ਉੜਦ ਦੀ ਦਾਲ ਆ ਗਈ। ਜਿਵੇਂ ਹੁਣ ਸ਼ੇਕ ਬਣਾਉਣੇ ਆ ਛੋਲਿਆਂ ਦਾ ਅਤੇ ਆਪਣਾ ਜੌਆਂ ਦਾ, ਇਹ ਵੀ ਦੇਸੀ ਆ ਗਏ ਜੀ। ਇਹ ਆਪਾਂ ਘਰੇ ਹੀ ਭੁੰਨ ਕੇ ਛੋਲੇ ਜੀ, ਘਰੇ ਹੀ ਆਪਾਂ ਉਹ ਕਰਦੇ ਹਾਂ ਜੀ, ਇਹਨਾਂ ਦਾ ਆਟਾ ਬਣਾਉਂਦੇ।
ਇਹ ਫਿਰ ਤੁਸੀਂ ਟ੍ਰੇਨਿੰਗ ਕਿੱਥੋਂ ਲਈ ਜੇ ਜਾਣਕਾਰੀ ਇਹ ਕਿੱਥੋਂ ਪ੍ਰਾਪਤ ਕੀਤੀ ਵੀ ਇਹ ਬਣਾਉਣਾ ਚਾਹੀਦਾ?
ਇਹ ਮੇਰੇ ਰਿਸ਼ਤੇਦਾਰ ਬਾਹਰ ਗਏ ਹੋਏ ਸੀ ਜੀ, ਉਹਨਾਂ ਨੇ ਟ੍ਰੇਨਿੰਗ ਦਿੱਤੀ ਇੱਥੇ ਆ ਕੇ ਜੀ। ਪੰਜ ਛੇ ਮਹੀਨੇ ਮੇਰੇ ਨਾਲ ਲਾਏ ਨੇ ਜੀ ਉਹਨਾਂ ਨੇ, ਉਹਨਾਂ ਨੇ ਟ੍ਰੇਨਿੰਗ ਦਿੱਤੀ। ਉਹ ਤੋਂ ਬਾਅਦ ਉਹ ਬਸ ਨਾਲ ਦੀ ਨਾਲ ਵੀ ਦੇਈ ਜਾਂਦੇ ਨੇ ਟ੍ਰੇਨਿੰਗ। ਬਾਕੀ ਸ਼ੂਗਰ ਤੋਂ ਕਾਫੀ ਬੰਦਿਆਂ ਨੂੰ ਛੁਟਕਾਰਾ ਮਿਲਿਆ ਜੀ, ਜਿਨ੍ਹਾਂ ਦੀ ਗੋਲੀ ਲੱਗੀ ਹੋਈ ਸੀ ਉਹ ਵੀ ਛੁਡਾ ਤੀ।
ਅ, ਕਿੰਨੀ ਦੇਰ ਤੋਂ ਇੱਥੇ ਕੰਮ ਕਰ ਰਹੇ ਆ ਤੇ ਤੁਹਾਡੀ ਟਾਈਮਿੰਗ ਕਿੰਨੀ ਆ?
ਆਪਾਂ ਨੂੰ ਹੋ ਗਏ ਜੀ ਇੱਥੇ ਦੋ ਸਾਲ। ਆਪਣੀ ਤੜਕੇ ਸੱਤ ਵਜੇ ਤੋਂ ਲੈ ਕੇ ਜੀ ਰਾਤ ਦੇ ਨੌ ਵਜੇ ਤੱਕ ਇੱਥੇ ਟਾਈਮ ਹੈਗਾ ਜੀ, ਅਤੇ ਇਕੱਲਾ ਐਤਵਾਰ ਬੰਦ ਵਿਹਲਾ ਹੁੰਦਾ ਜੀ।
ਰਿਸਪੌਂਸ ਕਿਹੋ ਜਿਹਾ ਮਿਲਿਆ ਜਾਂ ਲੋਕਾਂ ਨੇ ਸਹਿਯੋਗ ਕਿੰਨਾ ਕੁ ਦਿੱਤਾ? ਕਿਸ ਟਾਈਪ ਦੇ ਲੋਕ, ਨੌਜਵਾਨ ਪੀੜ੍ਹੀ ਆਉਂਦੀ ਆ, ਬਜ਼ੁਰਗ ਆਉਂਦੇ ਆ ਜਾਂ ਵਿਚਾਲੜਾ ਮੇਲ ਆਉਂਦੇ ਆ?
ਨਹੀਂ, ਰਿਸਪੌਂਸ ਵਧੀਆ ਜੀ। ਮੇਰੇ ਕੋਲੇ ਬੱਚੇ ਵੀ ਆਉਂਦੇ ਨੇ ਜੀ, ਬਜ਼ੁਰਗ ਵੀ ਆਉਂਦੇ ਨੇ, ਅਤੇ ਨੌਜਵਾਨ ਤਾਂ ਆਉਂਦੇ ਆਉਂਦੇ ਨੇ, ਜਿੰਮਾਂ ਵਾਲੇ ਸਾਰੇ ਡਾਇਟ ਕਰਨ ਜੀ। ਅਤੇ ਵੈਸੇ ਐਂ ਹੈਗਾ ਜੀ, ਫਾਸਟ ਫੂਡ ਨਾਲੋਂ ਤਾਂ ਜੇ ਉੱਧਰੋਂ ਥੋੜ੍ਹਾ ਜਿਹਾ ਵੱਧ ਉਹ ਕਰਦੇ ਨਾ, ਇੱਧਰ ਅਜੇ ਬੱਚੇ ਥੋੜ੍ਹਾ ਜਿਹਾ ਘੱਟ ਉਹ ਕਰਦੇ ਨੇ।
ਅ, ਜਿਵੇਂ ਆਪਣੇ ਖਾਸ ਕਰ ਜਿਹੜੇ ਪੰਜਾਬੀ ਆ, ਉਹ ਇਸ ਤਰ੍ਹਾਂ ਦਾ ਕੰਮ ਆ ਜਿਹੜਾ ਤੁਸੀਂ ਕਰ ਰਹੇ ਹੋ, ਇਸ ਤਰ੍ਹਾਂ ਦਾ ਘੱਟ ਕਰਨਾ ਪਸੰਦ ਕਰਦੇ ਆ, ਕੀ ਕਾਰਨ ਮੰਨਦੇ ਹੋ?
ਆਪਣੇ ਪੰਜਾਬੀ ਕੁਛ ਤਾਂ ਜੀ ਸੰਗ ਮੰਨਦੇ ਨਾ, ਨਾਲ ਦੇ ਦੋਸਤ ਮਿੱਤਰੀ ਕਹਿ ਦਿੰਦੇ ਨੇ ਯਾਰ ਤੂੰ ਇਹ ਕੀ ਕੰਮ ਕਰਨ ਲੱਗ ਗਿਆ, ਇਹ ਕੀ ਆ ਉਹ ਆ। ਕਿਉਂਕਿ ਜੇ ਬਾਹਰ ਜਾਂਦੇ ਜੀ, ਬਾਹਰ ਵੀ ਇਹ ਕੰਮ ਕਰਨੇ ਪੈਂਦੇ ਜੀ। ਬਾਹਰ ਇਹ ਨਹੀਂ ਪਤਾ ਪੋਚੇ ਲਾਉਣੇ ਪੈਂਦੇ ਕਿ ਕੀ ਕੰਮ ਕਰਨਾ ਪੈਂਦਾ ਹੈ ਨਾ। ਇੱਥੇ ਆਪਦਾ ਕੰਮ ਚਲਾਵਾਂਗੇ ਆਪਾਂ, ਆਪਦਾ ਤਾਂ ਹੈ ਜੀ, ਨਾ ਕਿਸੇ ਦੀ ਗੁਲਾਮੀ ਆ, ਕਦੋਂ ਮਰਜ਼ੀ ਬੰਦ ਕਰੋ, ਕਦੋਂ ਮਰਜ਼ੀ ਜਾਓ।
ਅ, ਲੱਗਦਾ ਨਹੀਂ ਗੁਰਪ੍ਰੀਤ ਜੀ, ਜਿਵੇਂ ਸਮਾਜ ਆਪਣਾ ਇੰਨਾ ਪੜ੍ਹ ਲਿਖ ਕੇ ਆ, ਅ, ਬਹੁਤ ਸਿਆਣੀਆਂ ਗੱਲਾਂ ਕਰਦੇ ਨੇ, ਪਰ ਜਦੋਂ ਕੋਈ ਕੰਮ ਕਰਦਾ ਜਿਵੇਂ ਤੁਸੀਂ ਪਹਿਲਾਂ ਦੱਸਿਆ ਤੇ ਉਹਨੂੰ ਇੱਕ ਤਰ੍ਹਾਂ ਦਾ ਕਰਨ ਤੋਂ ਪਿਛਾਂਹ ਕਰ ਦਿੰਦੇ ਆ, ਹਾਲਾਂਕਿ ਸਹਿਯੋਗ ਦੇਣਾ ਚਾਹੀਦਾ, ਹੌਸਲਾ ਵਧਾਉਣਾ ਚਾਹੀਦਾ। ਮਤਲਬ ਇਸ ਚੀਜ਼ ਦੀ ਲੱਗਦਾ ਵੀ ਹਜੇ ਗਿਆਨ ਦੀ ਘਾਟ ਆ?
ਇਹ ਜੀ ਜਿਹੜੇ ਤਾਂ ਜਿਵੇਂ ਆਪਣੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਤਾਂ ਨੌਲੇਜ ਆ ਜੀ, ਉਹ ਤਾਂ ਕਹਿ ਦਿੰਦੇ ਨੇ। ਜਿਹੜੇ ਕੋਈ ਨਾ ਥੋੜ੍ਹਾ ਜਿਹਾ ਘੱਟ ਪੜ੍ਹੇ ਹੁੰਦੇ ਨਾ, ਉਹ ਬਸ ਥੋੜ੍ਹਾ ਜਿਹਾ ਐਂ ਕਹਿ ਦਿੰਦੇ ਨੇ ਵੀ ਯਾਰ ਇਹ ਕੀ ਕਰਨ ਲੱਗ ਗਿਆ ਤੂੰ, ਕਿੱਧਰੋਂ ਉਹ, ਇਹ ਚੀਜ਼ਾਂ ਹੋ ਜਾਂਦੀਆਂ।
ਜੇ ਆਪਾਂ ਧਰਮ ਦੀ ਧਾਰਮਿਕ ਤੌਰ ਤੇ ਵੀ ਦੇਖ ਲਈਏ, ਆਪਾਂ ਸਿੱਖ ਧਰਮ ਨਾਲ ਬਿਲੋਂਗ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰ ਲਈਏ, ਕੋਈ ਵੀ ਕੰਮ ਵੀ ਛੋਟਾ ਵੱਡਾ ਨਹੀਂ ਸਮਝ ਆਉਂਦਾ। ਲੱਗਦਾ ਹਜੇ ਵੀ ਸਮਾਜ 'ਚ ਲੋਕ ਇਹੋ ਜਿਹੇ ਹੈਗੇ ਵੀ ਕੰਮ ਨੂੰ ਵੀ ਛੋਟਾ ਤੇ ਵੱਡਾ ਸਮਝਦੇ ਨੇ?
ਹਾਂ, ਵਿੱਚ ਹੈਗੇ ਨੇ ਜੀ, ਵਿੱਚ ਐਂ ਹੈਗਾ ਵੀ ਉਹਨਾਂ ਦੀ ਫਿਰ ਸੋਚਣ ਸ਼ਕਤੀ ਉਹ ਆ ਨਾ ਜੀ, ਉਹ ਕਹਿ ਦਿੰਦੇ ਨੇ ਵੀ ਛੋਟਾ ਕੰਮ ਆ, ਪਰ ਐਂ ਹੈਗਾ ਵੀ ਜੇ ਆਪਾਂ ਸੋਚੀਏ ਤਾਂ ਜੀ ਭਈਏ ਛੋਟਾ ਕੰਮ ਕਰਕੇ ਵੀ ਆਪਣੇ ਇੱਧਰ ਕੋਠੀਆਂ ਲਈ ਬੈਠੇ ਨੇ ਜੀ। ਉਹਨਾਂ ਕੋਲ ਕੋਈ ਜਾਇਦਾਦ ਨਹੀਂ ਹੁੰਦੀ, ਉਹ ਚਮਚਾ ਵੀ ਨਹੀਂ ਲਿਆਉਂਦੇ ਆਪਦੇ ਦੇਸ਼ 'ਚੋਂ, ਅਤੇ ਇੱਧਰ ਆ ਕੇ ਉਹ ਜਾਇਦਾਦਾਂ ਬਣਾ ਜਾਂਦੇ ਨੇ ਜੀ। ਆਪਣੇ ਆਪ ਦੇ ਜਾਇਦਾਦਾਂ ਹੁੰਦੀਆਂ ਕਾਰਨ ਕੋਈ ਉਹ ਨਹੀਂ ਬਣਦਾ ਜੀ। ਹੂੰ।
ਤੁਸੀਂ ਭਈਆਂ ਦੀ ਗੱਲ ਕੀਤੀ, ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕੀਤੀ, ਇਹ ਵੀ ਲੱਗਦਾ ਆਉਣ ਵਾਲੇ ਸਮੇਂ 'ਚ ਚਿੰਤਾ ਦਾ ਵਿਸ਼ਾ, ਜਿਵੇਂ ਨੌਜਵਾਨ ਪੀੜ੍ਹੀ ਪ੍ਰਵਾਸ ਕਰ ਰਹੀ ਆ ਤੇ ਉਹ ਇੱਧਰ ਆ ਰਹੇ ਨੇ।
ਉਹ ਤਾਂ ਜੀ ਹੁਣ ਚਿੰਤਾ ਤਾਂ ਹੈ ਹੀ ਆ, ਜਦੋਂ ਆਪਣੇ ਬਾਹਰ ਜਾਈ ਜਾਂਦੇ ਨੇ ਉਹੀ ਸਾਂਭਣਗੇ ਫਿਰ ਉਦੋਂ ਬਾਅਦ ਜੀ। ਕੁਛ ਏਰੀਏ ਤਾਂ ਹੈਗੇ ਨੇ ਇਹੋ ਜਿਹੇ ਜੀ ਜਿੱਥੇ ਆਪਣੇ ਬੈਠੇ ਨੇ ਉਹ ਜੀ, ਉਹਨਾਂ ਨੂੰ ਆਪਾਂ ਆਪ ਦਿੱਤਾ ਨਾ ਜਗ੍ਹਾ ਜੀ, ਉਹ ਆਪ ਨਹੀਂ ਨਾ ਰੋਕਣਾ, ਆਪਾਂ ਦੇ ਰਹੇ ਹਾਂ ਉਹਨਾਂ ਨੂੰ ਜੀ।
ਇੱਕ ਨਾਲ ਹੀ ਆਪਣੇ ਤੁਹਾਡਾ ਚਲੋ ਕਿੱਤਾ ਵਾ, ਆਪਾਂ ਇਸ ਕਹਿ ਰਹੇ ਹਾਂ ਵੀ ਇੱਥੇ ਪੰਜਾਬ 'ਚ ਕੀਤਾ, ਲੱਗਦਾ ਵੀ ਜਿਹੜੇ ਬਜ਼ੁਰਗ ਨੇ ਉਹ ਬਹੁਤ ਜ਼ਿਆਦਾ ਪੰਜਾਬ 'ਚ ਰਹਿ ਗਏ ਨੇ, ਕਿਉਂਕਿ ਨੌਜਵਾਨ ਪੀੜ੍ਹੀ ਉੱਧਰ ਚਲੀ ਜਾਂਦੀ ਆ, ਬਜ਼ੁਰਗ ਉੱਧਰ ਵੀ ਨਹੀਂ ਰਹਿ ਸਕਦੇ, ਇੱਧਰ ਵੀ ਨਹੀਂ ਰਹਿ ਸਕਦੇ। ਲੱਗਦਾ ਆਪਣੇ ਜਿਹੜੇ ਜ਼ਮੀਨ ਨਾਲ ਟੁੱਟਦੇ ਜਾ ਰਹੇ ਨੇ।
ਹਾਂ ਜੀ, ਜ਼ਮੀਨ ਨਾਲ ਬਜ਼ੁਰਗ ਹੁਣ ਜ਼ਮੀਨ ਨਾਲ ਜੁੜੇ ਹੋਏ ਸੀਗੇ ਜੀ, ਹੁਣ ਜਿਹੜੇ ਹੁਣ ਨੌਜਵਾਨ ਆ ਜੀ ਉਹਨਾਂ ਨੂੰ ਜ਼ਮੀਨ ਦਾ ਕੋਈ ਮੋਹ ਨਹੀਂ ਰਿਹਾ ਇੰਨਾ ਜੀ। ਅਤੇ ਹੈਗੇ ਨੇ ਵਿੱਚ ਜਿਹੜੇ ਖੇਤੀ ਕਰਦੇ ਨੇ ਨੌਜਵਾਨ ਜੀ, ਜਿਹੜੇ ਹੁਣ ਬਾਹਰ ਜਾ ਕੇ ਜੀ ਇੱਥੇ ਆਪਣੇ ਕੋਲ ਖੇਤੀ ਹੈਗੀ ਆ ਜਾਂ ਕਿਸੇ ਕੋਲ ਖੇਤੀ ਘੱਟ ਆ, ਕੋਈ ਹੋਰ ਕੰਮ ਕਰਿਆ ਜਾਵੇ ਜੀ, ਨਾਲੇ ਆਪਦੇ ਪੰਜਾਬ 'ਚ ਰਹਾਂਗੇ, ਮਾਂ ਪਿਓ ਕੋਲ ਰਹਾਂਗੇ ਜੀ, ਉਹਦਾ ਹੀ ਉਹ।
ਅੱਛਾ, ਜਿਹੜੇ ਸਬਜ਼ੀਆਂ ਜਾਂ ਫਲ ਫਰੂਟ ਲਿਆਉਂਦੇ ਆ, ਇਹ ਆਪਣੀ ਮੰਡੀ 'ਚੋਂ ਆਸਾਨੀ ਨਾਲ ਮਿਲ ਜਾਂਦੀਆਂ ਕਿ ਕਿਤੇ ਬਾਹਰਲੇ ਸੂਬਿਆਂ 'ਚੋਂ ਜਾਂ ਕਿਤੇ ਬਾਹਰੋਂ ਵੀ ਆਉਂਦੀਆਂ?
ਨਹੀਂ, ਇਹ ਜੀ ਆਪਣੇ ਮੰਡੀ 'ਚੋਂ ਮਿਲ ਜਾਂਦਾ ਜੀ, ਜਿਵੇਂ ਚਿੱਟਾ ਪੇਠਾ ਹੋ ਗਿਆ ਹੁਣ ਆਪਣਾ ਚੱਲੀ ਜਾਂਦਾ ਜੀ, ਉਦੋਂ ਬਾਅਦ ਆਗਰੇ ਵਾਲਾ ਆਉਣ ਲੱਗ ਜੂਗਾ ਜੀ, ਆਪਣੇ ਮਿਲ ਹੀ ਜਾਂਦਾ ਜੀ ਮੰਡੀ 'ਚ। ਸਬਜ਼ੀ ਵਗੈਰਾ ਹਰੇਕ ਮਿਲਦੀ ਹੈ ਜੀ ਮੰਡੀ 'ਚ, ਕੋਈ ਮਰਜ਼ੀ ਲਓ ਜੀ।
ਕੰਮ ਚਲਾਉਣ ਵਾਸਤੇ ਜਦੋਂ ਕੋਈ ਵੀ ਕੰਮ ਖੋਲ੍ਹਦੇ ਆ, ਉਹਨੂੰ ਇੱਕ ਤਰ੍ਹਾਂ ਦਾ ਸੰਘਰਸ਼ ਹੀ ਕਰਨਾ ਪੈਂਦਾ, ਕਿਉਂਕਿ ਪਹਿਲੇ ਦਿਨ ਗਾਹਕ ਨਹੀਂ ਆਉਂਦੇ ਤੇ ਮਨ ਟੁੱਟ ਜਾਂਦਾ। ਕਿੰਨੀ ਕੁ ਦਿੱਕਤਾਂ ਆਈਆਂ ਕੰਮ ਚਲਾਉਣ?
ਦਿੱਕਤਾਂ ਕਾਫੀ ਆਈਆਂ ਨੇ ਜੀ, ਕਿਉਂਕਿ ਜਦੋਂ ਸ਼ੁਰੂ 'ਚ ਕੰਮ ਚਲਾਇਆ ਸੀ ਨੌਲੇਜ ਘੱਟ ਸੀਗੀ ਅਤੇ ਬਾਕੀ ਖੇਤੀ 'ਚੋਂ ਆਏ ਸੀਗੇ, ਛੇ ਮਹੀਨੇ ਖੇਤੀ ਵੀ ਨਾਲ ਕੀਤੀ ਹੈ ਜੀ, ਅਤੇ ਹੌਲੀ ਹੌਲੀ ਜਿਵੇਂ ਜਿਵੇਂ ਲੋਕਾਂ ਨੂੰ ਚਾਨਣਾ ਹੋਈ ਗਿਆ ਜੀ, ਉਵੇਂ ਉਵੇਂ ਫਿਰ ਸੈੱਟ ਹੋਈ ਗਈ ਕੰਮ।
ਪੌਸ਼ ਇਲਾਕਾ ਮੰਨਿਆ ਜਾਂਦਾ ਜਿੱਥੇ ਦਾਦੀ ਪੋਤੀ ਪਾਰਕ ਦੇ ਤੁਸੀਂ ਆਸ-ਪਾਸ ਬੈਠੇ ਹੋ, ਜਿਹੜਾ ਪੜ੍ਹਿਆ ਲਿਖਿਆ ਵਰਗ ਆ ਜਾਂ ਡਾਕਟਰ ਜਾਂ ਜਿਹੜੇ ਹੋਰ ਪੜ੍ਹੇ ਲਿਖੇ ਲੋਕ ਆ, ਆ ਕੇ ਕਿਸ ਤਰ੍ਹਾਂ ਦਾ ਸਹਿਯੋਗ ਦਿੰਦੇ ਨੇ, ਸੁਝਾਅ ਕੀ ਦਿੰਦੇ ਨੇ?
ਪੜ੍ਹੇ ਲਿਖੇ ਲੋਕ ਜੀ ਆਪਾਂ ਨੂੰ ਪੂਰਾ ਸਹਿਯੋਗ ਦਿੰਦੇ ਨੇ ਜੀ, ਉਹ ਹੌਸਲਾ ਵੀ ਦੇ ਕੇ ਜਾਂਦੇ ਨੇ ਵੀ ਬਹੁਤ ਵਧੀਆ ਕੰਮ ਕੀਤਾ ਜੀ। ਜਿਹੜੇ ਨੂੰ ਕਿਸੇ ਨੂੰ ਨੌਲੇਜ ਨਹੀਂ ਉਹ ਬੇਸ਼ੱਕ ਕੋਈ ਉਹ ਵੈਸੇ ਮੇਰੇ ਕੋਲ ਕੋਈ ਨਹੀਂ ਅਜੇ ਤੱਕ ਐਸਾ ਬੰਦਾ ਆਇਆ ਵੀ ਜਿਹੜੇ ਨੇ ਮੈਨੂੰ ਐਂ ਆਖਿਆ ਹੋਵੇ ਤੂੰ ਇਹ ਗਲਤ ਕੰਮ ਕਰਿਆ ਜੀ। ਹਰੇਕ ਇਹੀ ਗੱਲ ਕਹਿੰਦਾ ਵੀ ਬਹੁਤ ਚੰਗਾ ਕੰਮ ਕਰਿਆ ਹੋਇਆ ਜੀ।
ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਹੜੇ ਖਾਸ ਕਰ ਚਲੋ ਵਿਦੇਸ਼ਾਂ 'ਚ ਜਾਣਾ ਵੀ ਅਲੱਗ ਸੋਚ ਹੋ ਸਕਦੀ, ਆਪਾਂ ਚੰਗਾ ਮਾੜਾ ਵੀ ਨਹੀਂ ਕਹਿੰਦੇ, ਪਰ ਇੱਥੇ ਰਹਿ ਕੇ ਵੀ ਕਈ ਕੰਮ ਨੂੰ ਛੋਟਾ ਵੱਡਾ ਸਮਝਦੇ ਜਾਂ ਕੰਮ ਕਰਦੇ ਨਹੀਂ, ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਤਾਂ ਇਹੀ ਕਹਿੰਦੇ ਆ ਵੀ ਜਿਵੇਂ ਜੀ ਇੱਥੇ ਕੰਮ ਆ, ਆਪਦਾ ਕੰਮ ਚਲਾਓ ਜੀ, ਛੋਟਾ ਚਲਾ ਲਓ, ਕੋਈ ਵੱਡਾ ਚਲਾ ਲਓ। ਵਿਦੇਸ਼ਾਂ 'ਚ ਤਾਂ ਚਲੋ ਐਂ ਹੁੰਦਾ ਵੀ ਵਿੱਚ ਮਜਬੂਰੀ ਹੁੰਦੀ ਆ ਜਾਣੀ ਜੀ, ਚਲੋ ਉਹ ਜਿਹੜਾ ਨੂੰ ਕੋਈ ਮਜਬੂਰੀ ਆ ਉਹ ਜਾਓ ਜੀ, ਕੋਈ ਉਹ ਨਹੀਂ ਵੀ ਆਪਦਾ ਪੰਜਾਬ ਨਾ ਛੱਡੋ ਜੀ। ਜਿਹੜੀ ਗੱਲ ਆ, ਇਹਨੂੰ ਛੱਡ ਛੱਡ ਆਪਾਂ ਜਾਈ ਜਾਂਦੇ ਹਾਂ। ਇੱਥੇ ਕੰਮ ਹੈਗੇ ਨੇ ਜੀ, ਉਹੇ ਜਿਹੇ ਕੰਮ ਆ। ਹੁਣ ਜੇ ਆਪਾਂ ਚੌਵੀ ਲੱਖ ਲਾ ਕੇ ਬਾਹਰ ਜਾਵਾਂਗੇ ਜੀ, ਇੱਥੇ ਜੇ ਚੌਵੀ ਲੱਖ 'ਚ ਕੰਮ ਕਰਾਂਗਾ ਉਹੇ ਜਿਹੀ ਹੋਊਗਾ ਜੀ, ਅਤੇ ਜੇ ਆਪਾਂ ਹੁਣ ਪੰਜਾਹ ਹਜ਼ਾਰ 'ਚ ਕੰਮ ਕਰਾਂਗੇ ਉਹੇ ਜਿਹਾ ਹੋ ਜਾਊਗਾ ਜੀ।
ਬਹੁਤ ਬਹੁਤ ਧੰਨਵਾਦ। ਇਹ ਸੀ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਦੱਸ ਕਿਹਾ ਵੀ, ਸੁਝਾਅ ਵੀ ਦਿੱਤਾ ਵੀ ਤੁਸੀਂ ਵਿਦੇਸ਼ਾਂ 'ਚ ਇੰਨੇ ਪੈਸੇ ਲਾ ਕੇ ਜਾਂਦੇ ਹੋ, ਤੁਸੀਂ ਇੱਥੇ ਵੀ ਕੰਮ ਕਰ ਸਕਦੇ ਹੋ। ਪਰ ਸਾਡੇ ਸਮਾਜ ਦੀ ਕਿ ਤਰਾਸਦੀ ਆ ਵੀ ਜਿਹੜੇ ਪ੍ਰਵਾਸੀ ਵੀਰ ਆ, ਚਲੋ ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਹੁਣ ਜੇ ਹਾਲਾਤ ਅਸੀਂ ਸਾਰਿਆਂ ਦਾ ਸਹਿਯੋਗ ਆ ਇਸ ਤਰ੍ਹਾਂ ਦੇ ਬਣਾਏ ਨੇ, ਵਿੱਚ ਸਰਕਾਰਾਂ ਦਾ ਵੀ ਸਹਿਯੋਗ ਆ, ਸਾਡਾ ਖੁਦ ਦਾ ਵੀ ਆ, ਤਾਂ ਹੀ ਉਹ ਇੱਥੇ ਆਏ ਨੇ। ਜੇ ਸਾਡੇ ਨੌਜਵਾਨ ਕੰਮ ਕਰਦੇ, ਚਾਹੇ ਉਹਦੇ ਕੋਈ ਵੀ ਕਾਰਨ ਰਹੇ ਹੋਣ, ਤਾਂ ਸ਼ਾਇਦ ਉਹ ਇੱਥੇ ਨਾ ਆਉਂਦੇ ਪੱਕੇ ਤੌਰ ਤੇ, ਜਿਹੜਾ ਆਉਣ ਵਾਲੇ ਸਮੇਂ 'ਚ ਚਿੰਤਾ ਦਾ ਵਿਸ਼ਾ, ਵੱਖ-ਵੱਖ ਗੱਲਾਂ ਤੇ ਚਿੰਤਾ ਵੀ ਕੀਤੀ ਜਾਂਦੀ ਆ। ਪਰ ਉਹਨਾਂ ਨੇ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਇੱਥੇ ਜ਼ਰੂਰ ਕੰਮ ਕਰਨਾ ਚਾਹੀਦਾ ਤੇ ਕੰਮ ਨੂੰ ਛੋਟਾ ਵੱਡਾ ਨਹੀਂ ਸਮਝਣਾ ਚਾਹੀਦਾ, ਤਾਂ ਕਿ ਅਸੀਂ ਪੰਜਾਬ ਨਾਲ ਆਪਣੇ ਨਾਲ ਜੁੜੇ ਰਹੀਏ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।